ਅੜੀ ਤੇਰੇ ਸਿਰ 'ਚ ਕੀ ਹੋ ਗਿਆ? ਗੰਜ ਪੈ ਗਈ?
ਕੀੜਾ ਲੱਗਿਆ।
I like it. I like it.
ਓਏ।
ਐਟਮਾਂ ਕਰਦੇ ਸਾਲੇ ਓਏ। ਉਧਰ ਦਿਖਾ, ਉਧਰ ਦਿਖਾ। ਵੀਡੀਓ ਬਣਾ ਮੈਂ ਨਹੀਂ। ਰੁਕ ਜਾ, ਰੁਕ ਜਾ, ਰੁਕ ਜਾ।
ਦੇਖੋ ਜੀ, ਇੰਦਰ ਦੇਵਤਾ ਨੂੰ ਪ੍ਰਸੰਨ ਕਰਨ ਲਈ ਪਿੰਡ ਬੂਲ ਵੱਲੋਂ ਗੁੱਡੀ ਫੂਕੀ ਜਾ ਰਹੀ ਆ। ਓਏ, ਮੇਰੇ ਵੱਲ ਨੂੰ ਕਿਉਂ ਆਈ ਜਾਂਦੇ ਨੇ? ਉੱਧਰ ਨੂੰ ਜਾਓ ਭਰਾਵਾ।
ਉਹ ਬਾਲਣ ਕੋਲ ਚਲੋ, ਬਾਲਣ ਕੋਲ। ਉਹ ਬਾਲਣ ਕੋਲ।
ਚਲੋ ਯਾਰ, ਹੌਲੀ ਹੌਲੀ। ਬੰਦੇ ਲੇਰਾ ਮਾਰੋ, ਲੇਰਾ।
ਉਹ ਲੇਰਾ ਨਹੀਂ ਮਾਰਦੇ।
ਹਾਂ ਗੁੱਡੀ ਹੈ, ਮੈਂ ਵੀ ਨਾਲ ਹੀ ਜਾਊਂਗੀ।
ਮੈਂ ਵੀ ਨਾਲ ਹੀ ਜਾਣਾ।
ਗੁੱਡੀ ਹੈ। ਲੈ ਕੇ ਨਹੀਂ ਜਾਣੀ, ਮੈਂ ਨਾਲ ਜਾਣਾ ਗੁੱਡੀ ਦੇ।
ਓਏ, ਇਹਨੂੰ ਨਾਲ ਹੀ।
ਉਹ ਕੀ ਨਾ ਮਾਰੋ।
ਉਹ ਘੇਰਾ ਖੁੱਲ੍ਹਾ ਜਿਹਾ ਕਰੋ, ਘੇਰਾ ਖੁੱਲ੍ਹਾ ਕਰੋ। ਬਾਲਣ ਕੋਲ ਲੈ ਗਿਆ, ਲੈ ਕੇ ਭੱਜ ਗਿਆ।
ਲੈ, ਉਹ ਹਰਜੀਤ ਕੋਲ ਹੋਊ, ਹਰਜੀਤ ਕੋਲ।
ਉਹ ਕਾਲੇ, ਉਹ ਸੀਖਾਂ ਡੱਬੀ ਲੈ ਗਏ, ਸੀਖਾਂ ਡੱਬੀ। ਉਹ ਦੇਖੋ ਕਿੰਨੀ ਕਾਹਲੀ ਹੈ ਫੂਕਣ ਦੀ।
ਅਰੇ ਆਹ ਕੀ ਲਿਆ ਤੂੰ ਇਹਦੇ ਚ?
ਐ ਉਹੀ ਆ, ਐ ਉਹੀ ਆ।
ਫੜਾ ਦੇ, ਫੜਾ ਦੇ, ਫੜਾ ਦੇ ਉੱਥੇ।
ਇਹ ਭਾ ਹੋ ਗਿਆ।
ਉਹ ਫੜਾ ਦੇ।
ਘਰ ਤੁਹਾਡਾ ਨੇੜੇ ਆ, ਤੈਨੂੰ ਵੱਧ ਪਾਉਣੇ ਚਾਹੀਦੇ ਆ।
ਸਿਆਪਾ ਇਹਦੇ ਕੋਲੋਂ ਬੁੜੀਆਂ ਦੇ ਬੈਠ ਕੇ ਮਾਰ ਕੇ ਪਹਿਲਾਂ ਵੀਡੀਓ ਇਹਨੇ ਮੂੰਹ ਢੱਕ ਲਓ। ਮੈਂ ਵੀ ਮੈਂ ਹੋ ਗਿਆ।
ਪਰੇ।
ਓ ਬਹਿ ਜਾ ਯਾਰ।
ਪਰੇ ਕਰ ਲਾ।
ਚਲੋ।
ਓਏ ਗਰਮ ਬੰਦ ਹੋ ਗਿਆ।
ਓਏ ਆ ਸੁਣ ਓਏ, ਵੀਡੀਓ ਦੇਖ।
ਸਾਰੇ ਉੱਠ ਖੜੇ।
ਉਹ ਤਾਂ ਸੱਚੀ ਲੱਗ ਗਿਆ।
ਲਿਆ ਉਰੇ।
ਓਏ ਗਰਮ ਬੰਦ ਹੋ ਗਿਆ, ਕਹਿੰਦੇ ਟੂ ਹੋਟ ਆ ਇਹ। ਉਹ ਗਰਮ ਬੰਦ ਹੋ ਗਿਆ।
ਬੰਦ ਕਰ।
ਮਾਮੇ ਨੂੰ ਮੂੰਹ
ਉਰੇ ਮਾਮਾ, ਮਾਮਾ ਉਰੇ ਆ।
ਦੇਖ ਲੈ ਮੂੰਹ।
ਉਰੇ ਤਾਂ ਰਵਾਜ ਆ। ਓ ਮਾਮਾ ਆ ਗਿਆ ਵੀ ਮਾਮਾ। ਮੁੰਡਾ ਦਾ ਮਾਮਾ। ਖੁੱਲਾ ਨਾ ਘੇਰਾ ਬਈ, ਆ ਜਾਓ ਵੀ।
ਮਾਮਾ ਤਾਂ ਲਿਟਿਆ ਨਹੀਂ ਹੈਗਾ।
ਤੂੰ ਰੋ ਵੀ, ਤੇਰੀ ਅੱਖਾਂ ਤਾਂ ਸੁੱਕੀਆਂ ਪਈਆਂ ਨੇ ਮੱਛੀ।
ਆ ਥੋਕੀ ਮਾਰ ਲੋ ਓਏ।
ਓਏ ਗੁੱਡੀਏ, ਏ ਗੁੱਡੀਏ, ਸਾਰੇ ਖਾ ਗਏ ਸਾਡੀ ਧੀ ਨੂੰ।
ਖੋਲੋ ਘੇਰਾ, ਖੋਲ ਇੱਧਰ ਨੂੰ।
ਗੁੱਡੀਏ।
ਖੋਲ ਖੋਲ ਘੇਰਾ।
ਚੱਲ ਬਸ। ਚਲੋ ਬਸ ਕਰੋ, ਚਲੋ ਬਸ। ਆ ਗੁੱਡੀਏ, ਮੈਂ ਨਾਲ ਹੀ ਜਾਣਾ ਤੇਰੇ।
ਹੋਣੇ ਆ ਬਾਈ ਤੇ
ਓਏ ਯਾਰ, ਧੱਕੇ ਕਿਉਂ?
ਉਹ ਘੇਰਾ ਖੁੱਲਾ ਕਰਿਓ ਥੋੜਾ ਜਿਹਾ।
ਓ ਚਲੋ ਬਸ ਕਰੋ ਪੰਮੀ।
ਆ ਤਾਲੀ ਰੱਖ ਦੇ ਉੱਤੇ, ਉੱਥੇ ਰੱਖ ਦੇ ਕੋਲੇ।
ਓ ਰਹਿਣ ਦੇ, ਰਹਿਣ ਦੇ।
ਓ ਜਾਨੂ ਦੀ ਬੱਚੀ
ਓਏ ਬੱਚਾ, ਬਹਿ ਜਾਓ ਉੱਤੇ।
ਫੂਕ ਦੋ।
ਭੂਖ ਹੈ।
ਓ ਰਹਿਣ ਦੇ, ਓ ਰਹਿਣ ਦੇ, ਗੁੱਡੀ ਨਾਲ ਜੀ ਲੱਗ ਗਿਆ।
ਬਸ ਅਮਰ, ਬਸ।
ਉਹ ਜੜਦੇ ਇੱਧਰ, ਚੱਜ ਦਾ ਜ਼ੋਰ ਲੱਗਿਆ ਪਿਆ।
ਓਏ ਆ ਵੀ ਪਾ ਦੇ।
ਚਲੋ ਬਸ, ਕੋਈ ਨਹੀਂ, ਚਲੋ ਹੁਣ।
ਉਹ ਮੇਰੀ ਲੋਅਰ ਛੱਡ ਦੇ ਮਾਰ। ਇੱਧਰ ਨੂੰ ਜਾ, ਇੱਧਰ ਨੂੰ ਜਾ, ਇੱਧਰ ਨੂੰ ਜਾ।
ਚੱਲ ਬਸ ਆਂਟੀ।
ਬਸ ਕਰਾ ਦੇ ਯਾਰ, ਕੁੰਡੇ ਨੂੰ ਯਾਦ ਕਰ ਲੈਣੇ।
ਓਏ।
ਖੁੱਲੇ ਹੋ ਜਾ।
ਕਾਲੀਆਂ ਇੱਟਾਂ ਕਾਲੇ ਰੋ।
ਉਹ ਅੱਗ ਨਹੀਂ ਮੱਚਣੀ।
ਰੱਬਾ ਰੱਬਾ ਮੀਂਹ ਬਚਾ, ਇਹਦੀ ਅੱਗ ਨੂੰ ਬੁਝਾ।
ਰੱਬਾ ਰੱਬਾ ਮੀਂਹ ਬਰਸਾ, ਇਹਦੀ ਅੱਗ ਨੂੰ ਬੁਝਾ।
ਆੜੀ ਪਿੱਛੇ ਹੋ, ਆੜੀ ਪਿੱਛੇ ਹੋ, ਪਿੱਛੇ ਪੁੱਤ, ਪਿੱਛੇ ਆ, ਪਿੱਛੇ ਆ, ਪਿੱਛੇ ਆ ਜਾ।
ਇੱਧਰ ਖੜ ਜਾ।
ਚੱਲ ਓਕੇ ਓਕੇ।
ਟੀਕਾ ਮਾਰੋ ਹੁਣ।
ਚੱਲ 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 ਚੱਲ, ਲੱਗ ਜਾ, ਲੱਗ ਜਾ।
ਆ ਬੋਲੋ ਐਵੇਂ ਕੁਛ।
ਪਰਾਲੀ ਹੋਰ ਲਿਆ ਭੱਜ ਕੇ। ਪਰਾਲੀ ਮੁੱਕ ਗਈ ਓਏ, ਉਹ ਪਰਾਲੀ ਮੁੱਕ ਗਈ।
ਆ ਨਹੀਂ ਸੀ ਵਿਚਾਲੇ ਰੱਖਣੀ ਸੀ ਅੱਗ।
ਐ ਨਹੀਂ ਹੁੰਦਾ।
ਕੱਪੜੇ ਲਾ ਦੇ।
ਉਹ ਇੱਧਰ ਨੂੰ ਜਾ ਬਲਰਾਜ, ਇੱਧਰ ਨੂੰ ਮਾੜਾ ਜਿਹਾ ਇੱਧਰ ਨੂੰ।
ਮੀਂਹ ਦੇ ਦੇ।
ਆੜੀ ਨੂੰ ਪਿੱਛੇ ਨੂੰ ਕਰ, ਇਹਨੂੰ ਸੇਕ ਪੈਂਦਾ ਪੁੱਤ, ਪਿੱਛੇ।
ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਲੱਗ ਜਾ ਹਾਂ।
ਹਾਏ।
ਪਾਸੇ ਹੋ ਗਿਆ।
ਗੁੱਡੀ ਚ ਅੱਗ ਹੀ ਬਹੁਤ ਆ।
ਮੀਂਹ ਮੰਗੋ, ਮੀਂਹ ਮੰਗੋ, ਕੁਛ ਕਹੋ ਰੱਬ ਨੂੰ।
ਆਹ ਹੋਰ ਹੀ ਬੋਲ ਪਿਆ।
ਹੋਰ ਬੋਲ ਗਿਆ।
ਇੱਧਰ ਜਗ੍ਹਾ ਦੇ ਦੋ ਮੈਨੂੰ।
ਅੱਗ ਬਹੁਤ, ਅੱਗ ਹੀ ਬਹੁਤ ਆ।
ਬਸ ਲੱਗ ਗਈ। ਘਸਾਵੋ ਬਹਿ ਕੇ ਉਵੇਂ, ਮੀਂਹ ਆਊਗਾ। ਚੱਪਲਾਂ ਸਣੇ ਘਸਾ ਲਓ ਭਾਬੀ, ਚੱਪਲਾਂ ਸਣੇ ਘਸਾ ਲਓ ਐ। ਬਸ ਬਸ, ਚੱਲ ਗਈ, ਚੱਲ ਗਈ।
ਉਹਨੂੰ ਦੱਬ ਕੇ ਰੱਖਿਆ।
ਅੱਡੇ ਘਸਾਵੋ ਬਹਿ ਕੇ ਥੱਲੇ ਬੜੇ ਦੋ ਮਿੰਟ। ਚੱਪਲਾਂ ਸਣੇ ਘਸਾ ਲਓ, ਪੱਖੜਾ ਨਾ।
ਟੱਚ ਕਰਦੇ ਕਰ।
ਬਹਿ ਜਾ ਭਾਬੀ, ਬਹਿ ਜਾ, ਬਹਿ ਜਾ, ਚੱਪਲਾਂ ਸਣੇ।
ਇਹਨੂੰ ਦੱਬ ਕੇ ਰੱਖਿਆ ਕਰ ਦੂਜੇ ਹੱਥ।
ਬਹਿ ਜਾਓ ਓਏ, ਬਹਿ ਜਾਓ।
ਲੱਗ।
ਉਹ ਤਾਂ ਬੈਠਾ ਨਹੀਂ, ਬਹਿ ਜਾ।
ਚੱਕੋ ਇੱਧਰ ਨੂੰ ਓਏ।
ਇੱਕ ਆਪਣੇ ਬੂਟ ਦੇ ਵਿੱਚ ਗੁੱਡੀ ਮੀਂਹ ਦੇ ਪਾਣੀ ਨਹੀਂ ਆਇਆ।
ਵੀਡੀਓ ਬਣਾ ਲਾ। ਚਾਚੇ ਦੀ ਵੀਡੀਓ ਬਣਾ ਲਾ।
ਪਿਆਸੀ ਮਰ ਗਈ ਸੀ, ਉਹਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਸਾਡੇ ਪਿੰਡ ਬੂਲ ਵੱਲੋਂ ਸਾਰੇ ਨਗਰ ਦੇ ਵਿੱਚੋਂ ਦਾਨ ਕਰਕੇ ਇਹਦਾ ਅੰਤਿਮ ਸੰਸਕਾਰ ਕੀਤਾ ਗਿਆ। ਇਹਦਾ ਕੋਈ ਬਾਲੀ ਵਾਰਸ ਨਹੀਂ ਸੀਗਾ। ਇਹ ਗੁੱਡੀ ਦਾ ਸਾਰਿਆਂ ਨੇ ਦੁੱਖ ਮਨਾਇਆ, ਸਾਰੇ ਹੀ ਅੰਤਿਮ ਸੰਸਕਾਰ ਤੇ ਪਹੁੰਚੇ। ਤੇ ਇਦੂੰ ਮਗਰੋਂ ਦੁੱਖ ਦੇ ਵਿੱਚ ਜੋ ਕਿ ਸੰਗਤ ਆਈ ਆ, ਮਕਾਨ ਆਈਆਂ ਨੇ, ਨਾਨਕੇ ਆਏ ਨੇ, ਜੋ ਵੀ ਕੋਈ ਰਿਸ਼ਤੇਦਾਰ ਆਏ, ਉਹਨਾਂ ਦਾ ਰੋਟੀ ਦਾ ਪ੍ਰਬੰਧ ਕੀਤਾ ਗਿਆ ਜੀ। ਮਿੱਠੀ ਚਾਹ ਗੁੜ ਵਾਲੀ ਤੇ ਨਾਲ ਅਚਾਰ ਨਾਲ ਪ੍ਰਸਾਦਾਂ ਦਾ ਸਾਰਾ ਪ੍ਰਬੰਧ ਕੀਤਾ ਗਿਆ। ਇਹ ਮੌਤ ਮੀਂਹ ਦੇ ਕਾਰਨ ਹੋਈ, ਉਹ ਮੀਂਹ ਨਹੀਂ ਆਇਆ। ਅਸੀਂ ਸਾਰੀਆਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਰੱਬ ਤੋਂ ਮੀਂਹ ਮੰਗੋ, ਕੋਈ ਹੋਰ ਇਹੋ ਜਿਹਾ ਨਾ ਹੋਵੇ। ਸਾਰਿਆਂ ਨੂੰ ਬੇਨਤੀ ਹੈ ਬੀਬੀਆਂ ਭੈਣਾਂ ਕਿ ਮੀਂਹ ਮੰਗੋ ਜੀ।
ਮੀਂਹ ਪਾ ਦੇ, ਮੀਂਹ ਆ ਜਾ,
ਬੋਲੋ।
ਭੱਜਣਾ ਹੀ ਆ, ਮੀਂਹ ਪਾ।
ਨਹੀਂ ਨਹੀਂ, ਹੈਗਾ ਹੈਗਾ।
ਉਹ ਚਲੋ ਬੋਲ ਪੋ ਯਾਰ, ਤਾਂ ਖਰਾਬ ਹੈ ਗਿਆ।
ਚਲੋ ਤੁਸੀਂ ਵੀਡੀਓ ਬਣਵਾ ਲਓ, ਪਾਉਣੀ ਆਪਾਂ ਨੈਟਾਂ ਤੇ ਪਾਉਣੀ ਆ, ਤੁਸੀਂ ਕਰੋ। ਚਲੋ ਕੀਰਤ ਕਿੱਥੇ ਗਿਆ ਹੈ?
ਓਏ ਕੇ
ਆਹੋ ਚਲੋ ਅੱਜ ਵੜ ਜਾਂਗੇ।
ਓ ਲਾਡੀ ਓਏ, ਓ ਲਾਡੀ।
ਉਹ ਤੋਤੀ ਕਿੱਥੇ? ਡਿਊਟੀ ਕਰ ਦੋ। ਤੋਤੀ ਕਿੱਥੇ ਆ? ਉਹਨੂੰ ਪਤਾ ਨਹੀਂ ਦਿਹਾੜੀ ਮਾਰੀ। ਉਹ ਨਹੀਂ, ਉਹ ਤੋਤੀ ਨਹੀਂ ਹਾਲਾ ਖਾਤਾ ਨਹੀਂ ਕਹਿੰਦਾ।
ਓਏ ਚੱਲ ਪੁੱਛ ਵੀਰੇ।
ਇਹ ਵੀ ਆਪਣੇ ਵੀਰੇ, ਇਹਦਾ ਇਤਿਹਾਸ ਕੀ ਆ ਵੀ ਕਾਹਦੇ ਵਾਸਤੇ ਫੂਕੀ ਜਾਂਦੀ ਆ ਇਹ?
ਇਹ ਜਦੋਂ ਅੱਜ ਤੋਂ 20-25 ਸਾਲ ਪਹਿਲਾਂ ਬਜ਼ੁਰਗ ਜੋ ਆਪਣੀਆਂ ਮਾਤਾਵਾਂ ਹੁੰਦੀਆਂ ਸੀ, ਨਗਰ ਦੇ ਵਿੱਚੋਂ ਸੀਧਾ ਇਕੱਠਾ ਕਰ ਦਿੰਦੀਆਂ ਸੀ ਵੀ ਜਦੋਂ ਬੱਚੇ ਹੁੰਦੇ ਸੀ, ਪੁੱਛ ਦਿੰਦੇ ਸੀ ਕੀ ਚੱਕਰ ਆ ਬਈ ਮੀਂਹ ਨਹੀਂ ਆਉਂਦਾ। ਇਹ ਪਹਿਲਾਂ ਤੋਂ ਦਾਰੂਆਂ ਦੇ ਜਿਹੜੇ ਆਪਾਂ ਹੁਣ ਵਾਲੇ ਨਵੇਂ ਮੁੰਡੇ ਪੜ੍ਹੇ ਲਿਖੇ ਕਹਿ ਦਿੰਦੇ ਆ ਬਈ ਭੁੱਲ ਗਏ ਬਿਹਾਰ ਨੂੰ, ਇਹ ਉਦੋਂ ਗੁੱਡੀ ਫੂਕ ਦਿੰਦੇ ਸੀਗੇ ਬਣਾ ਕੇ ਪੁਤਲਾ।
ਰੀਤੀ ਰਿਵਾਜਾਂ ਨੂੰ।
ਜਦੋਂ ਫੂਕ ਦਿੰਦੇ ਸੀ, ਮਿੱਠੀਆਂ ਰੋਟੀਆਂ ਖਿਲਾਉਂਦੇ ਸੀ। ਉਹ ਪਰੰਪਰਾ ਅਸੀਂ ਪੁਰਾਣੀ ਤੋਰੀ ਆ ਬਈ ਮੀਂਹ ਆਉਂਦਾ। ਸਾਨੂੰ ਯਕੀਨ ਵੀ ਹੋ ਗਿਆ
ਉਹ ਕਿੱਦਾਂ ਜੀ?
ਬਈ ਜਦੋਂ ਆਪਾਂ ਗੁੱਡੀ ਫੂਕੀ ਸਵੇਰੇ ਤੇ ਪੂਰੀ ਕੜਾਕੇ ਧੁੱਪ ਸੀਗੀ, ਬੱਦਲ ਹੋ ਗਏ ਜੀ। ਇਹ ਪਹਿਲਾਂ ਤਾਂ ਕੋਈ ਬਡਾਰੂਆਂ ਦੇ ਹੈਗੇ ਨੇ ਤੱਤ।
ਠੀਕ ਹੈ ਜੀ। ਤੇ ਹੁਣ ਤੁਹਾਡੇ ਕਹਿਣਾ ਵਾ ਵੀ ਅੱਜ ਮੀਂਹ ਆਊ?
ਹਾਂ ਆਊਗਾ ਜੀ, ਤਸੱਲੀ ਆ ਸਾਨੂੰ, ਪੂਰਾ ਯਕੀਨ ਆ, ਪੂਰਾ ਭਰੋਸਾ ਬਾਈ।
ਤੁਹਾਨੂੰ ਭਰੋਸਾ ਆ?
ਮਿੱਠੀਆਂ ਰੋਟੀਆਂ ਦਾ ਲੰਗਰ ਵੀ ਲਾਇਆ ਜੀ।
ਇਹ ਲੰਗਰ ਕਾਹਦੇ ਵਾਸਤੇ ਲਾਉਂਦੇ ਆ? ਮਿੱਠੀਆਂ ਰੋਟੀਆਂ ਹੀ ਕਿਉਂ, ਕੁਛ ਹੋਰ ਕਿਉਂ ਨਹੀਂ?
ਜਿਵੇਂ ਆਪਣੇ ਘਰਾਂ ਦੇ ਵਿੱਚ ਕਹਿੰਦੇ ਮਕਾਨ ਆਉਂਦੀ ਆ, ਸਵੇਰ ਦੇ ਲੋਕ ਗੁੱਡੀ ਦੇ ਤਿਆਰੀਆਂ ਕਰਦੇ ਫਿਰਦੇ ਆ, ਕੋਈ ਕੁਛ ਲੈਣ ਜਾਂਦਾ, ਕੋਈ ਕੁਛ ਲੈਣ ਜਾਂਦਾ, ਕਿਸੇ ਨੇ ਬਾਲਣ ਦੀ ਸੇਵਾ ਕਰੀ, ਢਾਲ ਇਕੱਠੀ ਕਰਕੇ ਪਿੰਡ ਦੇ ਵਿੱਚ ਹੋਇਆ। ਇਸ ਕਰਕੇ ਸਾਰਿਆਂ ਲਈ ਲੰਗਰ ਲਾਇਆ ਗਿਆ ਵੀ ਮੀਂਹ ਆ ਜਾਵੇ।
ਠੀਕ ਹੈ।
ਇਸ ਕਰਕੇ ਸਾਰਿਆਂ ਨੂੰ ਅਰਦਾਸ ਆ ਵੀ ਮੀਂਹ ਮੰਗੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਪਹੁੰਚਿਆ ਤੇਰੀ YouTube ਤੇ ਪੈਣੀ ਵੀਡੀਓ, ਹੁਣ ਦੇਖੀ ਤੂੰ। ਬਲੌਗ ਬਣਾ ਲਿਆ।
ਭਾਈ ਸੈਂਡ ਕਰ ਦੋ।
ਦੱਸ ਦਿਓ। ਇਹ ਜਿਹੜੀ ਜੀ ਤੁਸੀਂ ਇੰਨਾ ਆਹ ਇਕੱਠ ਕਰਕੇ ਗੁੱਡੀ ਫੂਕੀ, ਇਹਦੀ ਕੀ ਪਰੰਪਰਾ ਹੁੰਦੀ ਆ?
ਇਹਦੀ ਪਰੰਪਰਾ ਇਹ ਆ ਭਾਈ, ਜਿਹੜੇ ਆਪਣੇ ਵੱਡੇ ਵਡੇਰੇ ਹੁੰਦੇ ਸੀ, ਦਾਦੇ ਪੜਦਾਦੇ, ਉਹ ਨਾ ਜਦੋਂ ਮੀਂਹ ਨਹੀਂ ਪੈਂਦਾ ਹੁੰਦਾ ਸੀ, ਉਹ ਇਕੱਠੇ ਹੋ ਕੇ ਪਿੰਡ 'ਚ ਥੋੜਾ ਕਿਣਕਾ ਕਿਣਕਾ ਆਟੇ ਦਾ, ਮਿੱਠੇ ਦਾ ਮੰਗ ਕੇ ਸਾਰੇ ਘਰ ਘਰ ਦਾ ਮੰਗਣਾ, ਕਿਸੇ ਦੇ ਆਪ ਦਾ ਨਹੀਂ ਲੱਗਦਾ ਹੈਗਾ।
ਇਹ ਕਦੋਂ ਦੇ ਰਿਵਾਜ ਆ? ਤੁਸੀਂ ਹੁਣ ਵੀ ਕਰਦੇ ਹੋ ਕਿ ਪਹਿਲਾਂ ਨਵਾਂ ਸ਼ੁਰੂ ਕਰਿਆ ਜੀ ਤੁਸੀਂ?
ਨਹੀਂ ਜੀ, ਇਹ ਬਹੁਤ ਪੁਰਾਣਾ ਸਾਡੇ ਦਾਦੇ ਪੜਦਾਦਿਆਂ ਦਾ, ਇਹ ਨਵੀਂ ਪੀੜ੍ਹੀ ਨੇ ਛੱਡਤਾ ਸੀ।
ਠੀਕ ਆ, ਹੁਣ ਤੁਸੀਂ ਜਾਣੀ ਕਿ ਉਹ ਨਵਾਂ
ਇਹ ਨਵੀਂ ਪੀੜ੍ਹੀ ਨੂੰ ਦੱਸਦੇ ਆ ਅਸੀਂ ਵੀ ਆਹ ਚੀਜ਼ ਹੁੰਦੀ ਆ।
ਇਹ ਤੁਹਾਨੂੰ ਯਕੀਨ ਆ ਵੀ ਮੀਂਹ ਆਊਗਾ ਜੀ?
ਮੀਂਹ ਆਊ, ਪੱਕਾ ਆਊਗਾ। ਹੁਣ ਸਵੇਰੋਂ ਜਦੋਂ ਸੀ, ਸਵੇਰੋਂ ਪੂਰੀ ਕੜਾਕੇ ਦੀ ਧੁੱਪ ਸੀ, ਜਦੋਂ ਬੱਚਿਆਂ ਨੇ ਸਿੱਧਾ ਇਕੱਠਾ ਕਰਨਾ ਕਰਿਆ, ਤਿਆਰੀ ਕਰਨੀ ਕਰੀ, ਉਦੋਂ ਹਵਾ ਵੀ ਚੱਲ ਪਈ ਤੇ ਬੱਦਲ ਵੀ ਹੋ ਗਏ। ਸ਼ਾਮ ਤੱਕ ਮੀਂਹ ਜ਼ਰੂਰ ਆਊਗਾ।
ਅਸੀਂ ਉਹ ਦੇਖਿਆ ਹੈ ਤਾਂ ਇਹ ਪੁਤਲਾ ਬਣਾਇਆ ਸੀ, ਵਿੱਚ ਵਿੱਚ ਬੀਬੀਆਂ ਅਸਲੀ ਰੋਕੀਆਂ ਸੀ, ਉਹਦਾ ਕੀ ਚੱਕਰ ਹੁੰਦਾ ਜੀ?
ਉਹਦਾ ਇਹੀ ਚੱਕਰ ਆ ਵੀ ਆਪਦੇ ਜਿਹੜੇ ਮੂਹਰੇ ਤੁਰੇ ਹੁੰਦੇ ਆ, ਉਹ ਯਾਦ ਆ ਜਾਂਦੇ ਆ ਦੇਖ ਕੇ। ਇੱਕ ਕਿਸਮ ਦੀ ਇਹ ਅਸਲ ਦੀ ਹੋਈ ਸੀਗੀ ਇਹ ਜਾਂ ਅਸਲੀ ਆ ਇਹ, ਵੱਡੇ ਵਡੇਰਿਆਂ ਨੇ ਤੱਤ ਕੱਢੇ ਹੋਏ ਆ।
ਅਸਲ ਦੀ ਇਹ, ਨਕਲ ਨਹੀਂ, ਇਹ ਅਸਲੀ ਹੈ। ਇਹ ਅਸਲੀ ਹੈ, ਹਾਂਜੀ।
ਤਾਂ ਕਰਕੇ ਆ ਇਹ।
ਚਲੋ ਠੀਕ ਆ ਜੀ, ਚਲਾ ਦੇ।
ਚੱਲ।
ਇਹ ਫਿਰ ਜਿਹੜੀਆਂ ਅੱਜ ਤੁਸੀਂ ਸੀਧਾ ਇਕੱਠਾ ਕਰਿਆ ਸੀ, ਉਹ ਕੀ ਕਰਨਾ ਵਾ ਜੀ?
ਜਿਹੜਾ ਸਿੱਧਾ ਇਕੱਠਾ ਕਰਿਆ, ਉਹ ਬੀਬੀਆਂ ਪਿੰਡ ਦੀਆਂ ਨੇ ਇਕੱਠੀਆਂ ਹੋ ਕੇ ਗੁੜ ਚੀਨੀ ਘੋਲੀ, ਮਿੱਠੀਆਂ ਰੋਟੀਆਂ ਪਕਾਈਆਂ, ਆਟਾ ਗੁੰਨ ਕੇ, ਉਹਦਾ ਹੁਣ ਅਚਾਰ ਨਾਲ ਪ੍ਰਸਾਦਾ ਛਕਣਾ। ਉਹ ਦਾਲ ਨਾਲ ਨਹੀਂ ਆਪਾਂ ਸਿਖਾ ਸਕਦੇ, ਕਿਉਂਕਿ ਵੱਡੇ ਵਡੇਰਿਆਂ ਦੀ ਪਰੰਪਰਾ ਬਈ ਇਹ ਅਚਾਰ ਨਾਲ ਹੀ ਚੱਲਣਾ ਵਾ, ਨਾਲ ਚਾਹ ਚੱਲੂਗੀ, ਪਾਣੀ।
ਪਾਣੀ ਵੀ ਪਿਆਉਂਦੇ।
ਇਹ ਸੱਦੇ ਹੋਏ ਆਈਆਂ ਨੇ ਕਿ ਬਿਨਾਂ ਸੱਦੇ ਤੇ ਆਉਣਾ ਪੈਂਦਾ?
ਨਾ, ਬਿਨਾਂ ਸੱਦੇ ਤੋਂ ਆਈਆਂ। ਸਭ ਨੂੰ ਪਤਾ ਵਾ ਭਾਈ ਪੂਰੀ ਗਰਮੀ ਕੜਾਕੇ ਦੀ ਪੈਂਦੀ ਆ, ਮੀਂਹ ਨਹੀਂ ਪੈਂਦਾ, ਫਸਲਾਂ ਭੁੱਜੀਆਂ ਪਈਆਂ, ਦਰਖਤ ਭੁੱਜੇ ਪਏ ਆ।
ਇਹ ਕਹਿੰਦੇ ਆ ਜੀ ਪਹਿਲਾਂ ਤੋਂ ਵੀ ਵਡਾਰੂਆਂ ਦੀ ਰੀਤ ਸੀਗੀ ਬਈ ਮੀਂਹ ਆ ਜਾਂਦਾ ਸੀਗਾ, ਹੁਣ ਇਹਨਾਂ ਨੂੰ ਪੂਰੇ ਮਨ ਨੂੰ ਤਸੱਲੀ ਆ, ਮੀਂਹ ਆਊਗਾ, ਬੱਦਲ ਆ ਵੀ ਗਿਆ।
ਸਾਡਾ ਬਾਬਾ ਮਾਨਦਾਸ ਮੀਂਹ ਜ਼ਰੂਰ ਪਵਾਊਗਾ ਅੱਜ।
ਬਾਬਾ
ਹਾਂ, ਬਾਬਾ ਮਾਨਦਾਸ ਬਹੁਤ ਸ਼ਕਤੀ ਸਾਡੇ ਚ, ਬਾਬਾ ਮੀਂਹ ਪਵਾਊ ਅੱਜ।
ਜ਼ਰੂਰ ਆਊਗਾ। ਸਾਰਿਆਂ ਨੂੰ ਸੱਚੇ ਦਿਲੋਂ ਅਰਦਾਸ ਕਰੀ ਆ।
ਹਾਂ।
ਚਲੋ ਆਪਦਾ ਤੁਸੀਂ ਸਿਆਪਾ ਸੂਪਾ ਵੀ ਕਹਿੰਦੇ ਕਰ ਦਿੰਦੇ, ਹੁਣ ਉਹ ਵੀ ਦੇਖਣਾ ਬਈ। ਚਲੋ
ਮਿਲੀ ਦਾ
ਲੱਗ ਜਾਓ, ਉੱਧਰ ਬਣਾ ਲਾ।
ਹਾਏ ਜੀ।
ਐਮਰਾ ਤੂੰ ਨਾ ਕਿਤੇ ਕੋਈ ਨਾ ਫੇਰ ਲੱਗ ਜਾਣਾ, ਤੂੰ ਨਾ।
ਉਹਨੇ ਰੋਣ ਲੱਗ ਜਾਣਾ, ਉਹਨੇ ਰੋਣ ਲੱਗ
ਬੱਚੇ ਨੂੰ ਥੋੜਾ ਪ੍ਰੈਸ਼ਰ। ਚਲੋ ਇੱਧਰ ਆ ਜਾਓ, ਕੱਚੇ ਇੱਧਰ ਆ।
ਹਾਏ ਨੀ ਗੁੱਡੀਏ, ਨੀ ਜੇ ਹੁਣ ਤੂੰ ਮਰ ਗਈ, ਰੱਬ ਨੂੰ ਮੀਂਹ ਪਾਉਣ ਨੂੰ ਕਹਿ ਦੇ।
ਜਾਓ ਉੱਧਰ, ਇੱਕ ਜਣਾ ਜੱਫਾ ਜਿਹਾ।
ਸਾਰਿਆਂ ਦਾ ਭਲਾ ਨਹੀਂ ਹੋਣਾ ਜਿਹਨੇ ਮਾਰਤੀ ਕੱਢਤੀ।
ਆਹੋ, ਪੂਰਾ ਉਵੇਂ ਕਰੋ ਨਾ ਜਿਵੇਂ।
ਹੱਸਣਾ ਨੀਗਾ।
ਕੋਈ ਨਾ, ਹੱਸਦੀਆਂ ਨਹੀਂ ਗਿਆ।
ਹਾਏ ਨੀ ਗੁੱਡੀਏ, ਨੀ ਤੂੰ ਕਿੱਥੇ ਚਲੇ ਗਈ? ਸਹੁਰਿਆਂ ਦੇ ਮਾਰਤੀ।
ਚਲੋ ਬਦਲੋ।
ਬੁੜੇ ਨੂੰ ਰੰਡਾ ਕਰ ਗਈ ਸਾਡੇ ਨੂੰ, ਕਿੱਥੇ ਚਲੇ ਗਈ ਤੂੰ ਧੀਏ?
ਚੁੱਪ ਕਰੋ, ਚੁੱਪ ਕਰੋ ਬੀਬੀਓ, ਰੱਬ ਦੇ ਵਾਸਾ, ਚੁੱਪ ਚੁੱਪ।
ਇੱਧਰ ਨੂੰ ਰੋਟੀ ਭਾਬੀ।
ਚੁੱਪ ਕਰੋ ਬੀਬਾ, ਚੁੱਪ ਮਾਰੋ ਬੀਬੀ, ਮਾਰੋ।
ਉਹ ਪਾਣੀ ਪੂਣੀ ਦੇ। ਬੱਦਲ ਆ ਗਿਆ ਭਾਬੀ, ਲੱਗ
ਬਾਬਾ ਮਾਂ ਮੀਂਹ ਪਵਾਊ ਅੱਜ।
ਓਏ ਬੁੱਢੀ
ਧੀਆਂ ਪੈਰ ਕਸਾਵਾਂਗੇ, ਮੀਂਹ ਪਊ ਦੁਕਾਨੋਂ ਜਾਵਾਂਗੇ।
ਬੁੱਢੀ ਚਾ ਚੜੀ ਚਵਾਰੇ, ਬੁੱਢਾ ਹੜ ਹੜ ਵਾਜਾ ਮਾਰੇ, ਹਾਏ ਹਾਏ।
ਆਵਾਂਗੇ।
ਅੱਡੀਆਂ ਪੈਰ ਚਕਾਵਾਂਗੇ, ਪਿੰਡ ਕਦੇ ਜਾਵਾਂਗੇ।
ਬਾਕੀ ਦੇ ਮੁੜ ਕੇ ਚਲੋ ਹਾਂ ਹਾਂ, ਸਾਰੇ ਲੱਗ ਜਾਓ ਜਿਹੜੇ ਵਿਹਲੇ ਨੇ।
ਤੂੰ ਇੱਧਰ ਹੋ ਜਾ।
ਚੱਲ ਚੱਲ ਪ੍ਰੀਤ, ਸ਼ੁਰੂ ਕਰੋ।
ਮੂਹਰੋਂ ਪਰੇ ਰਹੋ।
ਇੱਧਰ ਨੂੰ ਹੋ ਜਾ।
ਹਾਏ ਨੀ ਗੁੱਡੀਏ ਹਾਏ ਤੈਨੂੰ, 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 ਹਾਏ ਨੀ ਗੁੱਡੀਏ ਹਾਏ ਤੈਨੂੰ।
ਚਾਚਾ
ਜਾ ਚੜੀ ਚਵਾਰੇ ਗਿੱਧਾ ਗਿਣ ਗਿਣ ਹਾਕਾਂ ਮਾਰੇ। ਹਾਏ ਨੀ ਗੁੱਡੀਏ ਹਾਏ ਤੈਨੂੰ, ਹਾਏ ਨੀ
ਇੱਧਰ ਆ ਜਾਓ ਸਾਹਮਣੇ ਨੂੰ,
ਹਾਏ ਨੀ ਗੁੱਡੀਏ ਹਾਏ ਤੈਨੂੰ, ਹਾਏ ਨੀ ਗੁੱਡੀਏ ਹਾਏ ਤੈਨੂੰ।
ਖੁੱਲੇ ਜਿਹੇ ਹੋ ਜਾਓ।
ਨੀ ਭਾਰੇ ਕਬੀਲੇ ਵਾਲੀਏ ਧੀਏ, ਨੀ ਤੇਰੇ ਕੀਨੇ ਡੰਡਾ ਮਾਰਿਆ ਨੀ ਸਿਰ ਵਿੱਚ ਰੋੜਾ।
ਹਾਏ ਪੰਮੀ ਦੀ ਮਾਂ ਨੇ ਮਾਰਿਆ।
ਹਾਏ
ਹਾਏ ਨੀ ਗੁੱਡੀਏ ਹਾਏ ਤੈਨੂੰ, ਹਾਏ ਨੀ ਗੁੱਡੀਏ ਹਾਏ ਤੈਨੂੰ, ਹਾਏ ਨੀ ਗੁੱਡੀਏ ਹਾਏ ਤੈਨੂੰ,
ਹਾਏ ਨੀ ਗੁੱਡੀਏ ਹਾਏ ਤੈਨੂੰ।
ਵੀਰ ਸਾਡਾ ਸੁੱਕੀਆਂ ਫਸਲਾਂ ਕਰਦਾ, ਤੈਨੂੰ ਰੱਬਾ ਤਰਸ ਨਾ ਆਇਆ।
ਆਹੋ, ਇਹੀ ਸੀਗਾ।
ਬਹੁਤ ਧਿਆਏ।
ਤਰਸ ਨਾ ਆਇਆ, ਸਾਡਾ ਵੀਰ ਸੁੱਕੀਆਂ ਵਾਹੀਆਂ ਕਰਦਾ, ਰੱਬਾ ਵੇ ਤੈਨੂੰ ਤਰਸ ਨਾ ਆਇਆ। ਭੋਰਾ ਰਹਿਮ ਕਰਦੇ ਰੱਬਾ, ਬਾਹਣ ਜੋਗੇ ਕਰਦੇ, ਭੋਰਾ ਰਹਿਮ
ਖੜਕਾਓ ਤਾਂ ਸਹੀ, ਐ ਖੜਕਦਾ ਕਰੋ।
ਬਾਹਣ ਜੋਗੇ ਕਰਦੇ। ਸਾਡੇ ਡੰਗਰ ਪਸ਼ੂ ਭੁੱਖੇ, ਰੱਬ ਜਰਾ ਕੁ ਤਰਸ ਕਰਦੇ। ਸਾਡੇ ਡੰਗਰ ਪਸ਼ੂ ਭੁੱਖੇ, ਰੱਬ ਜਰਾ ਕੁ ਤਰਸ ਕਰਦੇ। ਸਾਡਾ ਵੀਰ ਬਾਹੀ ਸੁੱਕੀਆਂ ਕਰੇ, ਰੱਬ ਭੋਰਾ ਤਰਸ ਨਾ ਕਰੇ।
ਚਲੋ ਬਸ ਕਰੋ, ਰੋਟੀ ਖਾ ਲਓ।
ਚੱਲ ਉੱਡੇ।
ਬਾਅਦ ਚ ਦੇਖਾਂਗੇ, ਪਹਿਲਾਂ ਊਂ।
ਮਿੱਠੀਆਂ ਰੋਟੀਆਂ।
ਨਾਲ ਅਚਾਰ।
ਨਾਲ ਅੰਬ ਦਾ ਅਚਾਰ। ਆਹ ਸੇਵਾਦਾਰ ਸਾਡੇ ਛੋਟੇ ਛੋਟੇ ਸੇਵਾਦਾਰ, ਇੱਧਰ ਦੇਖੋ, ਸੇਵਾਦਾਰ ਇੱਧਰ ਦੇਖੋ। ਮੁੱਖ ਪ੍ਰਬੰਧਕ। ਇਹ 'ਚ ਕੀ ਆ? ਅਚਾਰ। ਵਾਹ, ਅੰਬ ਦਾ ਅਚਾਰ। ਚੱਲ ਲੈ ਜਾਓ, ਲੈ ਜਾਓ, ਲੈ ਜਾਓ, ਅੜੀ ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਜਾਓ, ਜਾਓ।
ਓ ਅਚਾਰ ਲੈ ਜਾ।